ਦੋਸਤੋ, ਲੱਖੇ ਸਿਧਾਣੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕੀਤੀ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ, bhana sidhu ਲੱਖੇ ਸਿਧਾਣੇ ਦਾ ਬਹੁਤ ਵੱਡਾ ਪੱਕਾ ਮਿੱਤਰ ਹੈ ਤੇ ਹਮੇਸ਼ਾ ਇਹ ਪੰਜਾਬ ਲਈ ਲੜਾਈ ਦੋਵੇਂ ਇਕੱਠੇ ਲੜਦੇ ਨੇ। ਤੇ ਹੁਣ bhagwant mann ਨੇ ਭਾਨੇ ਸਿੱਧੂ ਨੂੰ ਲੰਬੇ ਸਮੇਂ ਲਈ ਜੇਲ੍ਹ ਦੇ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਦੋਸਤੋ, ਲੱਖੇ ਸਿਧਾਣੇ ਨੇ ਕਿਹਾ ਕਿ ਇਹ ਸਾਰੀ ਸਰਕਾਰ ਵੱਲੋਂ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਭਾਨੇ ਸਿੱਧੂ ਨੇ ਬਹੁਤ ਸਾਰੇ ਠੱਗ ਏਜੰਟਾਂ ਤੋਂ ਲੋਕਾਂ ਦੇ ਪੈਸੇ ਵਾਪਸ ਕਰਵਾਏ ਸੀਗੇ। ਉਸ ਤੋਂ ਬਾਅਦ ਭਾਨੇ ਸਿੱਧੂ ਨੂੰ ਜਿਹੜੀ ਜ਼ਮਾਨਤ ਵੀ ਮਿਲ ਗਈ ਸੀਗੀ ਤੇ ਉਸ ਤੋਂ ਬਾਅਦ ਚੀਨੀ ਚੋਰ ਤੇ ਇੱਕ ਹੋਰ ਮਾਮਲਾ ਦਰਜ ਕਰਕੇ ਭਾਨੇ ਸਿੱਧੂ ਨੂੰ ਜੇਲ੍ਹ ਵਿੱਚ ਡੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਭਾਨੇ ਸਿੱਧੂ ਦੇ ਹੱਕ ਵਿੱਚ ਕੱਲ੍ਹ ਨੂੰ ਉਸਦੇ ਪਿੰਡ ਕੋਟਦੂਨਾ ਵਿੱਚ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ ਦੋਸਤੋ, ਤੇ lakha sidhana ਵੀ ਪਿੰਡ ਪਿੰਡ ਜਾ ਕੇ ਭਾਨੇ ਸਿੱਧੂ ਦੇ ਹੱਕ ਵਿੱਚ ਜਿਹੜਾ ਹੋਕਾ ਦੇ ਰਿਹਾ ਕਿ ਵੱਧ ਤੋਂ ਵੱਧ ਭਾਨੇ ਸਿੱਧੂ ਨਾਲ ਖੜੋ, ਕਿਉਂਕਿ ਦੋਸਤੋ ਪਤਾ ਨਹੀਂ ਕਿੰਨੇ ਕੁ ਗਰੀਬ ਘਰਾਂ ਦਾ ਭਾਨੇ ਸਿੱਧੂ ਨੇ ਜਿਹੜਾ ਠੱਗ ਏਜੰਟਾਂ ਤੋਂ ਪੈਸੇ ਮੜਵਾ ਦਿੱਤੇ ਸੀਗੇ। ਦੋਸਤੋ, ਗੱਲ ਕਰੀਏ ਗੁਰਿੰਦਰ ਸਿੰਘ ਰੰਗਰੇਟੇ ਦੀ, ਗੁਰਿੰਦਰ ਸਿੰਘ ਰੰਗਰੇਟੇ ਨੂੰ ਵੀ ਜਿਹੜਾ ਅੱਜ ਜੇਲ੍ਹ ਦੇ ਅੰਦਰ ਭੇਜ ਦਿੱਤਾ ਗਿਆ। ਤੇ ਲੱਖੇ ਸਿਧਾਣੇ ਨੇ ਜਿਹੜੀ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ ਸੀ ਕੁਝ ਸਮਾਂ ਪਹਿਲਾਂ, ਤੇ ਉਦੋਂ ਜਿਹੜਾ ਪੰਜਾਬ ਦੇ ਮੁੱਦਿਆਂ ਬਾਰੇ ਚਰਚਾ ਕੀਤੀ ਸੀ, ਪਰ ਦੋਸਤੋ ਜਦੋਂ bhagwant mann ਨਹੀਂ ਮੰਨਿਆ ਤਾਂ ਲੱਖੇ ਸਿਧਾਣੇ ਨੇ ਜਿਹੜਾ ਆਪਣਾ ਪੈਂਤਰਾ ਅਪਣਾਇਆ, ਆਪਣੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਪਿੰਡਾਂ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਤੇ ਦੋਸਤੋ, ਹੁਣ ਜਿਹੜਾ ਭਗਵੰਤ ਮਾਨ ਤੋਂ ਇਹ ਜਰਿਆ ਨਹੀਂ ਗਿਆ, ਇਸ ਕਰਕੇ bhana sidhu ਨੂੰ ਝੂਠੇ ਕੇਸ ਵਿੱਚ ਫਸਾ ਕੇ ਜਿਹੜਾ ਜੇਲ੍ਹ ਦੇ ਅੰਦਰ ਭੇਜ ਦਿੱਤਾ ਗਿਆ, ਤਾਂ ਜੋ ਦੋਸਤੋ ਜਿਹੜਾ lakha sidhana ਰੈਲੀਆਂ ਕਰ ਰਿਹਾ ਉਸ ਵਿੱਚ bhana sidhu ਜਿਹੜਾ ਉਸਦਾ ਸਾਥ ਨਾ ਦੇ ਸਕੇ ਤੇ ਹੋਰ ਜਿਹੜੇ ਠੱਗ ਏਜੰਟਾਂ ਤੋਂ ਲੋਕਾਂ ਦੇ ਪੈਸੇ ਮੜਵਾਏ ਨੇ ਭਾਨੇ ਸਿੱਧੂ, ਉਹ ਕੰਮ ਜਿਹੜਾ ਬੰਦ ਕਰ ਦੇਵੇ। ਦੋਸਤੋ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ।